ਪੰਜ ਸਾਲ ਹੋ ਗਏ ਜੀ ਇੱਦਾਂ ਹੀ ਘੁੰਮਦੇ ਨੂੰ ਜੀ। ਤੇ ਮੇਰੇ ਭਰਾ ਨੇ, ਮੇਰੀ ਭਰਜਾਈ ਨੇ, ਉਹਨਾਂ ਨੇ ਮਕਾਨ ਕਰ ਸਾਨੂੰ ਘਰੋਂ ਕੱਢ ਕੇ ਨਾ ਮੱਕੀ ਵਾਂਗੂ ਕੱਢ ਕੇ ਮਾਰਿਆ। ਪੰਜਾਹ ਗਜ ਜਗ੍ਹਾ ਪਿੱਛੇ ਦਾੜੀ ਵੀ ਵਿੱਚ ਸਾਡੀ ਦਾੜੀ ਵੀ ਪੱਟੀ ਜਾਂਦੀ ਹੈ ਪੰਜਾਹ ਗਜ ਜਗ੍ਹਾ ਵਿੱਚ। ਇੱਕ ਮਾਂ ਦੀ ਪੂਜਾ ਹੁੰਦੀ ਹੈ, ਰੱਬ ਦੀ ਪੂਜਾ ਹੁੰਦੀ ਹੈ। ਇੱਕ ਮਾਂ ਇੱਕ ਮਾਂ ਨੂੰ ਘਰੋਂ ਕੱਢਿਆ ਇਹਨਾਂ ਨੇ, ਇੱਕ ਬੇਸਹਾਰਾ ਮਾਂ ਨੂੰ ਦੁਖੀ ਕੀਤਾ ਇਹਨਾਂ ਨੇ। ਮੈਨੂੰ ਕਹਿੰਦਾ ਕਹਿੰਦਾ ਤੇਰੇ ਲੱਛਣ ਠੀਕ ਨਹੀਂ ਹੈਗੇ। ਮੇਰੇ ਲੱਛਣ ਦੱਸੋ ਉਹਨਾਂ ਨੂੰ ਕੀ ਠੀਕ ਲੱਗਦੇ ਆ, ਦੱਸ। ਮੈਂ ਬਾਹਰ ਘੁੰਮਦਾ, ਮੇਰੀ ਸਾਰੇ ਇੱਜ਼ਤ ਕਰਦੇ ਆ, ਤੂੰ ਬੱਤੀ ਵੇਚਦਾ ਜੀ। ਮੇਰੇ ਘਰੇ ਮੇਰੀ ਇੱਜ਼ਤ ਨਹੀਂ ਹੁੰਦੀ ਜੀ। ਤੇ ਅੱਜ ਮੇਰੀ ਨਹੀਂ ਇੱਜ਼ਤ ਕਰਨਗੇ, ਕੱਲ੍ਹ ਨੂੰ ਇਹਨਾਂ ਦੀ ਇੱਜ਼ਤ ਕੌਣ ਕਰੂਗਾ ਜੀ? ਤੇ ਕੰਮ ਕਰਕੇ ਅਸੀਂ ਦਸ ਦਸ ਬਾਰਾਂ ਹਜ਼ਾਰ ਰੁਪਇਆ ਕਮਾ ਕੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਰੱਖਦੇ ਸੀਗੇ ਕਿਰਾਏ ਤੇ, ਪੰਜ ਹਜ਼ਾਰ ਰੁਪਇਆ ਕਿਰਾਇਆ ਦਿੰਦੇ ਸੀ। ਹੁਣ ਇਹਨਾਂ ਨੇ ਮਕਾਨ ਚਾਚਾ ਬਣਾ ਕੇ ਦੇ ਗਿਆ, ਇਹਨਾਂ ਨੇ ਸਾਨੂੰ ਬਾਹਰ ਕੱਢ ਕੇ ਮਾਰਿਆ ਜੀ। ਮੈਂ ਦਰਾਂ ਮੂਹਰੇ ਖੜਦਾ ਜੀ, ਕੁੱਤਿਆਂ ਵਾਂਗੂ ਖੜਾ ਰਹਿੰਦਾ ਦਰਾਂ ਮੂਹਰੇ, ਮਗਰ ਸਾਨੂੰ ਗਲੀਆਂ ਦਾ ਵੀ ਕੋਈ ਸਾਥ ਨਹੀਂ ਦਿੰਦਾ। ਅੰਮ੍ਰਿਤਧਾਰੀ ਬੰਦੇ ਆ ਤੁਸੀਂ ਵੀ, ਗਲੀਆਂ ਦਾ ਸਾਥ ਤਾਂ ਦਿਓ ਅੰਮ੍ਰਿਤਧਾਰੀ ਬੰਦੇ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines. ਅਸੀਂ ਇੱਧਰੋਂ ਲੰਘ ਰਹੇ ਸੀਗੇ ਤਾਂ ਸਾਨੂੰ ਰਸਤੇ ਦੇ ਵਿੱਚ ਇੱਕ ਬਾਪੂ ਜੀ ਨੂੰ ਦਿਖੇ, ਰੋ ਰਹੇ ਸੀਗੇ, ਤਾਂ ਮੇਰੇ ਨਾਲ ਬੈਠੇ ਨੇ, ਅ, ਦੇਖ ਸਕਦੇ ਹੋ ਹੈਂਡੀਕੈਪ ਨੇ। ਗੱਲਬਾਤ ਕੀਤੀ ਇਹਨਾਂ ਨਾਲ ਤਾਂ ਪ- ਇਹ ਪਤਾ ਲੱਗਾ ਵੀ ਹੈਂਡੀਕੈਪ ਨੇ, ਅ, ਘਰ ਤੋਂ ਵੀ ਬਹੁਤ ਜ਼ਿਆਦਾ ਪਰੇਸ਼ਾਨ ਨੇ। ਹਾਲਾਂਕਿ ਗੱਡੀ ਦੇ ਵਿੱਚ ਆਪਣਾ ਗੁਜ਼ਾਰਾ ਜਿਹੜਾ ਨਾ ਉਹ ਕਰਦੇ ਨੇ, ਵੀ ਕੋਈ ਸਮਾਨ ਵੇਚਦੇ ਨੇ, ਤੇ ਉੱਤੇ ਵੀ ਗੱਲਬਾਤ ਕਰਾਂਗੇ ਕਿ ਕੀ ਕਾਰਨ ਹੈ, ਕਿਉਂ ਰੋ ਰਹੇ ਸੀਗੇ ਬਾਪੂ ਜੀ, ਉਹ ਵੀ ਪੁੱਛਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਕੀ ਹੋ ਗਿਆ, ਰੋ ਕਿਉਂ ਰਹੇ, ਪਹਿਲਾਂ ਇਹ ਦੱਸੋ।
ਰੋਏ ਰਿਹਾ ਜੀ, ਮੇਰੇ ਭਰਾ ਨੇ, ਮੇਰੀ ਭਰਜਾਈ ਨੇ, ਉਹਨਾਂ ਨੇ ਮਕਾਨ ਕਰ ਸਾਨੂੰ ਘਰੋਂ ਕੱਢ ਕੇ ਨਾ ਮੱਕੀ ਵਾਂਗੂ ਕੱਢ ਕੇ ਮਾਰਿਆ। ਪੰਜਾਹ ਗਜ ਜਗ੍ਹਾ ਪਿੱਛੇ ਦਾੜੀ ਵੀ ਵਿੱਚ ਸਾਡੀ ਦਾੜੀ ਵੀ ਪੱਟੀ ਜਾਂਦੀ ਹੈ ਪੰਜਾਹ ਗਜ ਜਗ੍ਹਾ ਵਿੱਚ।
ਬਾਪੂ ਜੀ, ਰੋ ਨਾ, ਕੋਈ ਗੱਲ ਨਹੀਂ।
ਸਾਡਾ ਸਾਡਾ ਕੋਈ ਸਹਾਰਾ ਨਹੀਂ ਹੈਗਾ ਜੀ ਇਸ ਟਾਈਮ, ਕੋਈ ਸਹਾਰਾ ਨਹੀਂ ਹੈਗਾ। ਬਸ ਅਗਰਬੱਤੀ ਵੇਚ ਕੇ ਕੰਮ, ਬਸ ਮਾੜਾ ਮੋਟਾ ਗੁਜ਼ਾਰਾ ਕਰਦਾ, ਟਾਈਮ ਪਾਸ।
ਅਗਰਬੱਤੀ ਵੇਚਦੇ ਹੋ?
ਹਾਂਜੀ, ਅਗਰਬੱਤੀ ਵੇਚਦਾ ਜੀ।
ਕਿੱਥੇ ਹੈ ਘਰ ਤੁਹਾਡਾ?
ਸਾਡਾ ਘਰ ਆ ਮੈਟ ਚੱਕੀ ਆ ਜੀ, ਤੇ ਮੈਟ ਚੱਕੀ ਬਚਨ ਗੈਸ ਕੋਲ ਆ ਜੀ।
ਘਰੇ ਨਹੀਂ ਰਹਿੰਦੇ ਤੁਸੀਂ?
ਘਰੇ ਮਨ ਨਹੀਂ ਲੱਗਦਾ ਜੀ, ਘਰੇ ਦਿਲ ਹੀ ਨਹੀਂ ਲੱਗਦਾ ਹੈਗਾ ਘਰੇ। ਮੇਰਾ ਮਨ ਟੁੱਟ ਗਿਆ ਜੀ ਬਹੁਤ।
ਕੀ ਹੋਇਆ?
ਬਸ ਆ ਜਿਹੜੀ ਮੇਰੇ ਨਾਲ ਹੋਈ ਆ ਗੱਲ, ਇਸੇ ਕਰਕੇ ਮੇਰਾ ਮਨ ਟੁੱਟ ਗਿਆ ਜੀ। ਅੱਜ ਕੱਲ੍ਹ ਭਰਜਾਈਆਂ ਜੇ ਕਿਸੇ ਦੇ ਸਾਥ ਨਹੀਂ ਦਿੰਦੀਆਂ ਹੈਗੀਆਂ, ਬਸ ਇਹ ਜਗ੍ਹਾ ਦੇ ਪਿੱਛੇ ਭੇਜਦੀਆਂ, ਜਗ੍ਹਾ ਸਾਡੇ ਆਪਣੇ ਨਾਂ ਕਰਾ ਲਈਏ। ਹਾਂ। ਇੱਕ ਮਾਂ ਦੀ ਪੂਜਾ ਹੁੰਦੀ ਹੈ, ਰੱਬ ਦੀ ਪੂਜਾ ਹੁੰਦੀ ਹੈ। ਇੱਕ ਮਾਂ ਇੱਕ ਮਾਂ ਨੂੰ ਘਰੋਂ ਕੱਢਿਆ ਇਹਨਾਂ ਨੇ, ਇੱਕ ਬੇਸਹਾਰਾ ਮਾਂ ਨੂੰ ਦੁਖੀ ਕੀਤਾ ਇਹਨਾਂ ਨੇ।
ਬਾਪੂ ਜੀ, ਕੋਈ ਨਹੀਂ, ਹੌਸਲਾ ਰੱਖੋ ਤੇ ਨਾਲ ਆ ਤੁਹਾਡੇ।
ਇੱਕ ਭਾਈ ਆ ਮੇਰਾ ਜਿਹੜਾ, ਉਹਦੀ ਮਾਂ ਉਹ ਗੱਲ ਸੁਣਦਾ ਹੀ ਨਹੀਂ ਹੈਗਾ ਜੀ। ਉੱਦਾਂ ਦਾ ਪੈਸੇ ਭੇਜਦਾ ਮਾਂ ਨੂੰ ਤੇ ਸਾਨੂੰ ਸਾਨੂੰ ਵਿੱਚ ਨਹੀਂ ਰੱਖਦਾ ਹੈਗਾ। ਦੱਸੋ, ਮੈਨੂੰ ਕਹਿੰਦਾ ਕਹਿੰਦਾ ਤੇਰੇ ਲੱਛਣ ਠੀਕ ਨਹੀਂ ਹੈਗੇ। ਮੇਰੇ ਲੱਛਣ ਦੱਸੋ ਉਹਨਾਂ ਨੂੰ ਕੀ ਠੀਕ ਲੱਗਦੇ ਆ, ਦੱਸ। ਮੈਂ ਬਾਹਰ ਘੁੰਮਦਾ, ਮੇਰੀ ਸਾਰੇ ਇੱਜ਼ਤ ਕਰਦੇ ਆ, ਤੂੰ ਬੱਤੀ ਵੇਚਦਾ ਜੀ। ਮੇਰੇ ਘਰੇ ਮੇਰੀ ਇੱਜ਼ਤ ਨਹੀਂ ਹੁੰਦੀ ਜੀ।
ਤੇ ਅੱਜ ਮੇਰੀ ਨਹੀਂ ਇੱਜ਼ਤ ਕਰਨਗੇ, ਕੱਲ੍ਹ ਨੂੰ ਇਹਨਾਂ ਦੀ ਇੱਜ਼ਤ ਕੌਣ ਕਰੂਗਾ ਜੀ?
ਜੀ
ਦੱਸੋ। ਚੱਲ ਬੁਢਾਪਾ ਸਾਰਿਆਂ ਦੇ ਆਉਂਦਾ, ਅੱਜ ਮੇਰੇ ਤੇ ਆਇਆ ਹੋਇਆ ਬੁਢਾਪਾ ਤੇ ਮੈਨੂੰ ਧੱਕਾ ਮਾਰਿਆ ਤੁਸੀਂ ਘਰੋਂ ਕੱਢਿਆ ਬਾਹਰ। ਅਸੀਂ ਮ ਫੈਕਟਰੀ 'ਚ ਕੰਮ ਕਰਦੇ ਸੀ ਤੇ ਕੰਮ ਕਰਕੇ ਅਸੀਂ ਦਸ ਦਸ ਬਾਰਾਂ ਹਜ਼ਾਰ ਰੁਪਈਆ ਕਮਾ ਕੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਰੱਖਦੇ ਸੀਗੇ ਕਿਰਾਏ 'ਤੇ, ਪੰਜ ਹਜ਼ਾਰ ਰੁਪਈਆ ਕਿਰਾਇਆ ਦਿੰਦੇ ਸੀ। ਹੁਣ ਇਹਨਾਂ ਨੇ ਮਕਾਨ ਚਾਚਾ ਬਣਾ ਕੇ ਦੇ ਗਿਆ, ਇਹਨਾਂ ਨੇ ਸਾਨੂੰ ਬਾਹਰ ਕੱਢ ਕੇ ਮਾਰਿਆ ਜੀ। ਦੱਸੋ, ਹੁਣ ਮੈਂ ਕੰਮ ਕਰਨ ਜੋਗਾ ਨਹੀਂ ਹੈਗਾ ਫੈਕਟਰੀ 'ਚ, ਤੇ ਮੇਰਾ ਬੈਠੇ ਬੈਠੇ ਸਰੀਰ ਹੈ ਨਾ ਮੋਟਾ ਹੋਈ ਜਾਂਦਾ ਜੀ, ਤੇ ਇੱਕ ਆਹ ਗੱਡੀ ਚਲਾਉਣ ਲੱਗੇ ਆ ਜੀ, ਤੇ ਇਸੇ ਕਰਕੇ।
ਹੂੰ ਘਰ ਦੇ ਵੀ ਤੁਹਾਡਾ ਸਾਥ ਨਹੀਂ ਦੇ ਰਹੇ ਨੇ ਹੁਣ?
ਘਰ ਦੇ ਸਾਥ ਨਹੀਂ ਦਿੰਦੇ ਹੈਗੇ ਜੀ, ਕੋਈ ਨਹੀਂ ਸਾਥ ਦਿੰਦਾ ਅੱਜ ਕੱਲ੍ਹ। ਬਸ ਇੱਕ
ਤੁਹਾਡੀ ਆਪਣੀ ਜਗ੍ਹਾ ਜਿੱਥੇ ਰਹਿੰਦੇ ਹੋ ਤੁਸੀਂ?
ਜਿੱਥੇ ਅਸੀਂ ਰਹਿੰਦੇ ਹਾਂ ਜੀ, ਅਸੀਂ ਤਾਂ ਕਿਰਾਏ 'ਤੇ ਰਹਿੰਦੇ ਹਾਂ ਜੀ। ਰੇੜੂ ਸਾਹਿਬ ਗੁਰਦੁਆਰਾ ਜਿਹੜਾ, ਉਹ ਗਲੀ 'ਚ ਮਕਾਨ ਆ ਜੀ। ਬਸ ਉਹ ਮਕਾਨ 'ਚ ਵੜ ਕੇ ਬੈਠੀ ਹੋਈ ਆ, ਨਿਕਲਦੀ ਨਹੀਂ ਹੈਗੀ।
ਮਤਲਬ ਆਪਣਾ ਘਰ ਹੋਣ ਦੇ ਬਾਵਜੂਦ ਵੀ ਤੁਸੀਂ ਆਪਣੇ ਘਰ ਦੇ ਵਿੱਚ ਨਹੀਂ ਰਹਿ ਰਹੇ?
ਮੈਂ ਤਾਂ ਨਹੀਂ, ਨਹੀਂ ਰਹਿ ਰਿਹਾ ਜੀ ਨਾ, ਸਾਨੂੰ ਰਹਿਣ ਦਿੱਤਾ ਹੀ ਨਹੀਂ ਜਾ ਰਿਹਾ ਜੀ।
ਕਦੇ ਤੁਸੀਂ ਆਪਣੇ ਘਰੇ ਗਏ ਤਾਂ ਤੁਹਾਨੂੰ ਕੀ ਕਹਿੰਦੇ ਨੇ ਉਹ?
ਸਾਨੂੰ ਕੋਈ ਨਹੀਂ, ਮੈਨੂੰ ਬੁਲਾਉਂਦੇ ਨਹੀਂ ਹੈਗੇ ਜੀ। ਮੈਂ ਦਰਾਂ ਮੂਹਰੇ ਖੜ੍ਹਦਾ ਜੀ, ਕੁੱਤਿਆਂ ਵਾਂਗੂ ਖੜ੍ਹਾ ਰਹਿੰਦਾ ਦਰਾਂ ਮੂਹਰੇ, ਮਗਰ ਸਾਨੂੰ ਗਲੀਆਂ ਦਾ ਵੀ ਕੋਈ ਸਾਥ ਨਹੀਂ ਦਿੰਦਾ। ਅੰਮ੍ਰਿਤਧਾਰੀ ਬੰਦੇ ਆ ਤੁਸੀਂ, ਵੀ ਗਲੀਆਂ ਦਾ ਸਾਥ ਤਾਂ ਦਿਓ ਅੰਮ੍ਰਿਤਧਾਰੀ ਬੰਦੇ ਦਾ। ਅੱਜ ਕੱਲ੍ਹ ਝੂਠ ਦਾ ਸੱਚ, ਝੂਠ ਦਾ ਸੱਚ ਮੰਨਿਆ ਜਾਂਦਾ, ਸੱਚ ਦਾ ਨਹੀਂ ਹੈਗਾ, ਝੂਠ ਨੂੰ ਸੱਚ ਮੰਨਿਆ ਜਾਂਦਾ ਜੀ।
ਕਿੰਨੇ ਕੁ ਸਮਾਂ ਤੋਂ ਤੁਸੀਂ ਇਸ ਤਰ੍ਹਾਂ ਪਰੇਸ਼ਾਨ ਘੁੰਮ ਰਹੇ ਹੋ ਲਗਾਤਾਰ? ਅੱਜ ਵੀ ਅਸੀਂ ਦੇਖਿਆ ਤੁਸੀਂ ਇੱਥੇ ਬੈਠੇ ਰੋ ਰਹੇ ਸੀ।
ਮੈਂ ਘੱਟੋ ਘੱਟ ਜੀ ਪੰਜ ਸਾਲ ਹੋ ਗਏ ਜੀ ਇੱਦਾਂ ਹੀ ਘੁੰਮਦੇ ਨੂੰ ਜੀ, ਧੱਕੇ ਖਾ ਰਿਹਾ। ਪੁਲਿਸ ਵਾਲੇ ਆਉਂਦੇ ਆ ਜੀ, ਪੁਲਿਸ ਵਾਲੇ ਸਾਨੂੰ ਕਹਿੰਦੇ ਚਲੋ ਚਾ ਥਾਣੇ। ਪੁਲਿਸ ਕਾਹਦੇ ਲਈ ਹੁੰਦੀ ਆ? ਪੁਲਿਸ ਮਦਦ ਕਰਨ ਲਈ ਹੁੰਦੀ ਆ, ਹੈਲਪ ਕਰਨ ਲਈ ਹੁੰਦੀ ਆ ਕੋਈ ਬੇਸਹਾਰਾ ਦੀ। ਮਗਰ ਨਹੀਂ, ਪੁਲਿਸ ਮਦਦ ਨਹੀਂ ਕਰਦੀ ਹੈਗੀ ਸਾਡੀ, ਉਲਟਾ ਜਨਾਨੀਆਂ ਦੇ ਜਨਾਨੀ ਦੀ ਮਦਦ ਕਰਦੇ। ਅੱਜ ਕੱਲ੍ਹ ਜਨਾਨੀ ਜੋ ਵੀ ਕਹਿ ਦੇਵੇ ਉਹ ਨਹੀਂ ਮੰਨ ਲੈਣਗੇ ਤੇ ਉਹਦੀ ਕਰਨਗੇ ਮਦਦ ਜੀ, ਸਾਡੀ ਨਹੀਂ।
ਬਾਪੂ ਜੀ, ਅ, ਗੁਜ਼ਾਰਾ ਹੋ ਜਾਂਦਾ ਜਿਵੇਂ ਤੁਸੀਂ ਕਹਿ ਰਹੇ ਹੋ ਅਗਰਬੱਤੀਆਂ ਵੇਚਦੇ ਹੋ, ਗੁਜ਼ਾਰਾ ਹੋ ਜਾਂਦਾ ਉਹਦੇ ਨਾਲ? ਫਿਰ ਰੋਟੀ ਪਾਣੀ ਕਿਵੇਂ ਕਰਦੇ ਹੋ?
ਗੁਜ਼ਾਰਾ ਜੀ ਬਸ ਇੱਦਾਂ ਹੀ ਆ, ਕੰਮ ਕਾਰ ਇੱਦਾਂ ਹੀ ਆ, ਘਰੋਂ ਨਿਕਲੀ ਦਾ ਕਈ ਵਾਰੀ ਸੌ ਵੀ ਨਹੀਂ, ਕਈ ਵਾਰੀ ਦੋ ਸੌ ਬਾਟੀ ਦਾ, ਬਸ ਇਹ 'ਚ ਹੀ ਟਾਈਮ ਪਾਸ ਹੁੰਦਾ। ਧੂਪ ਬੱਤੀ ਦੇ ਵਿੱਚੋਂ ਦਸ ਰੁਪਏ ਬਚਦੇ ਆ ਇੱਕ ਚੋਂ।
ਤੁਸੀਂ ਕੰਮ ਵੀ ਨਹੀਂ, ਜਿਸ ਤਰ੍ਹਾਂ ਅ, ਅ, ਵਿਪਿਨ ਜੀ ਦਿਖਾਓ ਕਿਸ ਤਰੀਕੇ ਨਾਲ ਵੀ ਹੈਂਡੀਕੈਪ ਨੇ ਕਾਫੀ ਸਮਾਂ ਤੋਂ ਅੰਕਲ ਜੀ, ਤਾਂ ਦੇਖ ਸਕਦੇ ਹੋ ਕਿ ਮਤਲਬ ਕਿਤੇ ਕੰਮ ਕਰਨਾ ਚਾਹਣ ਵੀ ਤਾਂ ਮੇਰੇ ਖਿਆਲ ਨਾਲ ਵੀ ਇਹਨਾਂ ਨੂੰ ਕੰਮ ਤੇ ਨਹੀਂ ਰੱਖਣਗੇ। ਅ, ਤਾਂ ਅਗਰਬੱਤੀਆਂ ਵੇਚ ਕੇ ਜਿਹੜਾ ਇਹ ਗੁਜ਼ਾਰਾ ਕਰਦੇ ਨੇ, ਪਰ ਅਗਰਬੱਤੀਆਂ ਦੇ ਵਿੱਚ ਗੱਲ ਕਰੀਏ ਤਾਂ ਕਿੰਨਾ ਕੁ ਜਿਹੜਾ ਅ, ਅ, ਮੁਨਾਫਾ ਜਿਹੜਾ ਕਮਾਇਆ ਜਾ ਸਕਦਾ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਮਾਤਰ ਦਸ ਰੁਪਏ ਦੀ ਜਾਂ ਪੰਜ ਰੁਪਏ ਦੀ ਅਗਰਬੱਤੀ ਹੁੰਦੀ ਹੈ। ਤਾਂ ਬਾਪੂ ਜੀ, ਅ, ਦਿਨ ਦੇ ਵਿੱਚ ਕਿੰਨਾ ਕੁ ਮਤਲਬ ਰੋਟੀ ਜੋਗਾ ਵੀ ਨਹੀਂ ਹੁੰਦਾ?
ਮੈਂ ਰੋਟੀ ਜੋਗਾ ਹੋ ਜਾਂਦਾ ਜੀ, ਗੁ- ਗੁਜ਼ਾਰਾ ਹੋ ਜਾਂਦਾ ਜੀ, ਬਾਕੀ ਕੋਈ ਵੀਰ ਭਾਈ ਸੱਜਣ ਮੈਂ ਦੇ ਗਿਆ, ਕੋਈ ਪੰਜਾਹ ਦੇ ਗਿਆ, ਕੋਈ ਸੌ ਦੇ ਗਿਆ। ਗੁਰਦੁਆਰੇ ਜਾਂਦੇ ਹਾਂ, ਬਾਬਾ ਦੀਪ ਸਿੰਘ ਹੋ ਗਿਆ, ਆਲਮਗੀਰ, ਇੱਦਾਂ ਛੋਟੇ ਛੋਟੇ ਗੁਰਦੁਆਰਿਆਂ ਜਾਂਦੇ ਹਾਂ ਜੀ।
ਐਡ- ਐ- ਐਡਾ ਕੁਝ ਹੋਣ ਤੋਂ ਬਾਅਦ ਵੀ ਅੱਜ ਤੁਹਾਨੂੰ ਮੰਗ ਕੇ ਖਾ- ਖਾਣਾ ਪੈ ਰਿਹਾ।
ਹਾਂਜੀ, ਤਾਂ ਵੀ ਮੰਗ ਕੇ ਖਾਣਾ ਪੈ ਰਿਹਾ ਜੀ।
ਗੁਰੂ ਦੀ ਫੌਜ ਤਾਂ ਉਹ ਹੁੰਦੀ ਹੈ ਵੀ ਕਦੇ ਮੰਗ ਕੇ ਨਹੀਂ ਖਾਂਦੀ ਹੁੰਦੀ, ਹਮੇਸ਼ਾ ਦਿੰਦੀ ਹੁੰਦੀ ਹੈ। ਇਹੀ ਸੁਣਿਆ ਅਸੀਂ ਹੁਣ ਤੱਕ, ਅਸੀਂ ਇਹੀ ਸੁਣਿਆ, ਪਰ ਅੱਜ ਇਸ ਤਰ੍ਹਾਂ ਦੀ ਨੌਬਤ ਆਈ ਹੋਈ ਹੈ।
ਹਾਂਜੀ, ਹਮੇਸ਼ਾ ਹਮੇਸ਼ਾ ਦਿੰਦੀ ਹੁੰਦੀ ਜੀ। ਫਿਰ ਵੀ ਮੈਂ ਜਿੰਨਾ ਕੁ ਮੈਂ ਕਰ ਸਕਦਾ ਉਨਾ ਹੀ ਕਰਦਾ ਜੀ। ਜੇ ਉਹਦੇ ਵਿੱਚੋਂ ਕੋਈ ਵ- ਵੱਧ ਪੈਸਾ ਹੁੰਦਾ, ਮੈਂ ਉਹ ਕਿਸੇ ਨੂੰ, ਬੱਚੇ ਨੂੰ ਕਿਸੇ ਨੂੰ ਕੁਛ ਖਵਾ ਦਿੰਦਾ। ਬਸ ਲੱਛਮੀ ਦਾ ਰੂਪ ਹੁੰਦਾ, ਕੋਈ ਲ- ਬੇਟੀ ਨੂੰ ਖਵਾ ਦਿੰਦਾ ਕੁਛ ਕੁਲਫੀਆਂ, ਉਹੀ ਮਾਲਕ।
ਜਿਹੜਾ ਤੁਸੀਂ ਕਮਾਉਂਦੇ ਹੋ ਉਹਦੇ ਵਿੱਚੋਂ ਵੀ ਤੁਸੀਂ ਅ, ਬੱਚਿਆਂ ਨੂੰ ਖਿਲਾ ਦਿੰਦੇ ਹੋ।
ਹਾਂ, ਬੱਚਿਆਂ ਨੂੰ ਖਵਾ ਦਿੰਦਾ ਜੀ ਉਹਦੇ ਵਿੱਚੋਂ ਵੀ ਅਸੀਂ ਅਸੀਂ ਜੇ ਸਾਨੂੰ ਸੇਵਾ ਕੋ ਤੋਂ ਆਉਂਦੀ ਆ ਮਾੜੀ ਮੋਟੀ, ਉਹ 'ਚੋਂ ਅਸੀਂ ਉਹ ਸੇਵਾ ਉੱਧਰ ਵੀ ਲਾ ਦਿੱਤੀ ਹੈ ਜੀ।
ਇਸ ਤਰ੍ਹਾਂ ਦੇ ਤੁਹਾਡੇ ਹਾਲਾਤ ਨੇ। ਫਿਰ ਵੀ ਗੱਲ ਕਰੀਏ, ਇਹ ਗੁਰੂ ਦੇ ਸਿੱਖ ਨੇ, ਪੱਗ ਦੇਖ ਸਕਦੇ ਹੋ ਕਿੰਨੀ ਸੋਹਣੀ ਇਹਨਾਂ ਨੇ ਬੰਨੀ ਹੋਈ ਹੈ, ਪਰ ਕੋਈ ਇਹਨਾਂ ਦਾ ਹੀ ਜਿਹੜੀ ਬਾਂਹ ਫੜਨ ਵਾਲਾ ਨਹੀਂ ਹੈਗਾ। ਤੇ ਤੁਸੀਂ ਹੋਰ ਅ, ਜਿਵੇਂ ਕਿੰਨੇ ਕੁ ਸਮਾਂ ਤੋਂ ਇਹ ਹੈਂਡੀਕੈਪਡ ਹੈਗੇ ਹੋ ਤੁਸੀਂ, ਕੋਈ ਹੋਰ ਵੀ ਕੰਮ ਕੀਤਾ ਪਹਿਲਾਂ ਕਿ ਇਹੀ ਕਰ ਰਹੇ ਹੋ?
ਨਹੀਂ, ਮੈਂ ਪਹਿਲੇ ਜੀ ਛੋਟਾ ਹੁੰਦਾ ਵੀ ਗੇਮਾਂ ਦੀ ਦੁਕਾਨ ਸੀਗੀ, ਬੱਚਿਆਂ ਨੂੰ ਖਿਲਾਉਂਦਾ ਸੀਗਾ ਜੀ ਵੀਡੀਓ ਗੇਮਾਂ ਦੀ। ਉਹ ਦੁਕਾਨ ਖੋਲ੍ਹੀ ਸੀਗੀ ਜੀ, ਉਹ ਚਲਾਉਂਦਾ ਸੀ, ਬੜੀ ਚੱਲਦੀ ਸੀ ਜੀ ਉਦੋਂ ਪੁਰਾਣੇ ਜ਼ਮਾਨੇ 'ਚ। ਹੁਣ ਤਾਂ ਅੱਜ ਕੱਲ੍ਹ ਮੋਬਾਇਲਾਂ 'ਚ ਗੇਮਾਂ ਆ ਗਈਆਂ ਜੀ, ਹੁਣ ਤਾਂ ਗੇਮਾਂ ਨੂੰ ਕੌਣ ਪੁੱਛਦਾ ਜੀ। ਫਿਰ ਉਸ ਤੋਂ ਬਾਅਦ ਉਹ ਕੰਮ ਸੁੱਟਿਆ, ਫੈਕਟਰੀ 'ਚ ਮੈਂ ਲੱਗ ਗਿਆ ਜੀ, ਫੈਕਟਰੀ 'ਚ ਕੰਮ ਕੀਤਾ ਜੀ। ਅਸੀਂ ਜੋ ਵੀ ਕੰਮ ਕੀਤਾ ਜੀ, ਮਿਹਨਤ ਹੀ ਕੀਤੀ ਆ ਜੀ, ਮੰਗ ਕੇ ਨਹੀਂ ਖਾਧਾ ਅੱਜ ਤੱਕ, ਨਾ ਅੱਜ ਤੱਕ ਮੰਗੇ ਆ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਇਆ ਜੀ। ਮੰਗੀ ਦਾ ਉਸ ਮਾਲਕ ਤੋਂ ਮੰਗੀ ਦਾ ਜੀ। ਬਸ ਹੁਣ ਵੀ ਉਹੀ ਮਾਲਕ ਨੂੰ ਕਹਿੰਦਾ ਪਿਆ ਵੀ ਕਿਰਪਾ ਕਰ, ਅਰਦਾਸ ਕਰਦਾ ਉਹਦੇ ਕੋਲ ਵੀ ਮੈਨੂੰ ਬੈਟਰੀ ਵਾਲਾ ਆਟੋ ਚਾਹੀਦਾ ਇੱਕ ਸਵਾਰੀਆਂ ਢੋਣ ਵਾਲਾ।
ਮਤਲਬ ਹੁਣ ਵੀ ਦੇਖ ਲਓ, ਅ, ਮਿਹਨਤ ਕਰਕੇ ਖਾਣਾ ਚਾਹੁੰਦੇ ਹੋ, ਵੀ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣਾ ਚਾਹੁੰਦੇ ਹੁਣ ਵੀ ਤੁਸੀਂ।
ਨਾ, ਹੱਥ ਫੈਲਾਉਣਾ ਸਿਖਾਇਆ ਨਹੀਂ ਗੁਰੂ ਮਹਾਰਾਜ ਜੀ ਨਾ। ਹਾਂਜੀ, ਇਹਨਾਂ ਦੇ ਲੜ ਲੱਗੇ ਹੋਏ ਆ ਜੀ।
ਭਾਵੇਂ ਭਾਵੇਂ ਮਰਦਾ ਮਰਦਾ ਮਰ ਜਾ।
ਹਾਂਜੀ, ਅੱਜ ਅੱਜ ਸਾਡੇ ਨਾਲ ਇੱਦਾਂ ਕੀਤਾ ਆ, ਕੱਲ੍ਹ ਨੂੰ ਜੇ ਕਿਸੇ ਹੋਰ ਹੈਂਡੀਕੈਪ ਨਾਲ ਇੱਦਾਂ ਹੋਵੇ ਵੀ ਮੈਂ ਕਹਿੰਦਾ, ਬੇਨਤੀ ਕਰਦਾ ਇੱਕ ਵੀ ਇਹਨਾਂ ਨੂੰ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਇਲਾਵਾ ਜਿਹੜੇ ਸਾਡੇ ਨਾਲ ਧੱਕਾ ਕਰਦੇ ਪਏ ਆ। ਸੋ
ਕਦੇ ਅ, ਕਿਸੇ ਅ, ਕੋਲ ਗਏ ਨਹੀਂ ਤੁਸੀਂ ਵੀ ਮੇਰੇ ਨਾਲ ਇਦਾਂ ਕਰ ਰਹੇ ਆ, ਵੀ ਮੇਰੇ ਘਰ ਵਾਲੇ ਵੀ ਕਿਸੇ ਕੋਲ?
ਗਿਆ ਤਾਂ ਬਹੁਤ ਆ ਜੀ, ਅੱਜ ਕੱਲ੍ਹ ਕੋਈ ਨਹੀਂ ਸੁਣਦਾ ਹੈਗਾ, ਕੋਈ ਕਿਸੇ ਗਰੀਬ ਦੀ ਨਹੀਂ ਸੁਣਦੇ,
ਹੂੰ
ਗਰੀਬ ਦੀ ਨਹੀਂ ਸੁਣਦੇ ਜੀ। ਹੈਂਡੀਕੈਪ ਬੰਦੇ ਦੀ ਤਾਂ ਊਂ ਹੀ ਨਹੀਂ ਸੁਣਦੇ ਹੈਗੇ ਜੀ। ਹੈਂਡੀਕੈਪ ਇੰਨੇ ਧੱਕੇ ਖਾਂਦੇ ਫਿਰਦੇ ਕਿ ਕੋਈ ਨਹੀਂ ਵਿਚਾਰਾ ਕੁਛ ਕਰ ਸਕਦਾ। ਕਿੰਨੇ ਦੇਖੇ ਆ। ਹੁਣ ਮੈਨੂੰ ਮੈਨੂੰ ਘਰੋਂ ਕੱਢਿਆ ਅੰਮ੍ਰਿਤਧਾਰੀ ਬੰਦੇ ਨੂੰ, ਸਾਡੇ ਨਾਲ ਝਗੜਾ ਚੱਲ ਰਿਹਾ।
ਹੂੰ
ਮੈਂ ਕਿਹਾ ਮੈਂ ਜਿੰਨਾ ਚਿਰ ਮੈਂ ਆਪਣਾ ਹੱਕ ਲਊਂਗਾ ਉਹਨਾਂ ਚਿਰ ਮੈਂ ਛੱਡਦਾ ਨਹੀਂ ਹੈਗਾ ਤੁਹਾਨੂੰ।
ਫਿਰ ਰਾਤ ਨੂੰ ਕਿਵੇਂ ਗੁਜ਼ਾਰਾ ਕਰਦੇ ਹੋ? ਹੁਣ ਘਰੇ ਰਹਿੰਦੇ ਨਹੀਂ ਤੁਸੀਂ, ਬਾਹਰ ਹੀ ਗਲੀਆਂ 'ਚ ਰਹਿੰਦੇ ਫਿਰ?
ਨਹੀਂ ਜੀ, ਮੈਂ ਘਰੇ ਚਲੇ ਜਾਂਦਾ ਰਾਤ ਨੂੰ ਦਸ ਵਜੇ ਚਲੇ ਜਾਂਦਾ ਜੀ।
ਹੂੰ
ਮੰਡੀ 'ਚ ਹੋ ਕੇ ਅਤੇ ਦੁੱਧ ਲੈ ਜਾਣਾ ਅੱਧਾ ਕਿੱਲੋ, ਤੇ ਘਰੇ ਜਾ ਕੇ ਚਾਹ ਦੁੱਧ ਗਰਮ ਕਰਕੇ ਰੋਟੀ ਰੂਟੀ ਖਾ ਕੇ ਫਿਰ ਦੁੱਧ ਪੀ ਕੇ ਪੈ ਜਾਣਾ ਜੀ।
ਹੂੰ ਹੁਣ ਤੁਸੀਂ ਕਹਿ ਰਹੇ ਸੀ ਮੇਰੀ ਸਰੀਰ ਵੀ ਭਾਰੀ ਹੁੰਦੀ ਜਾ ਰਹੀ ਹੈ, ਵੀ ਮਤਲਬ ਬੈਠੇ ਬੈਠੇ ਨੂੰ।
ਹਾਂ, ਸਰੀਰ ਸਾਡਾ ਥੋੜ੍ਹਾ ਭਾਰੀ ਹੋ ਗਿਆ ਜੀ, ਮੋਟਾ ਹੋਣ ਲੱਗ ਗਿਆ, ਅੱਗੇ ਢਿੱਡ ਜਿਹਾ ਮੋ ਵਧਣ ਲੱਗ ਗਿਆ ਜੀ।
ਹੂੰ ਦਿੱਕਤ ਹੁੰਦੀ ਕੋਈ?
ਦਿੱਕਤ ਹੁੰਦੀ ਹੈ ਜੀ ਬਸ।
ਹੂੰ
ਮੈਂ ਫੈਕਟਰੀ 'ਚ ਨਹੀਂ ਕੰਮ ਕਰ ਸਕਦਾ ਹੁਣ ਜੀ।
ਹੂੰ
ਪਹਿਲੇ ਪਹਿਲੇ ਆਪਣੀ ਉਮਰ 'ਚ ਕਰ ਲਿਆ ਜੀ ਵਾਧੂ, ਹੁਣ ਨਹੀਂ ਕਰ ਸਕਦਾ।
ਹੂੰ
ਹੁਣ ਤਾਂ ਮੈਂ ਇਹੀ ਸੋਚਦਾ ਮੈਂ ਡਰਾਈਵਰੀ ਕਰਨਾ ਚਾਹੁੰਦਾ, ਵੀ ਬੈਟਰੀ ਵਾਲਾ ਆਟੋ ਚਲਾਉਣਾ ਚਾਹੁੰਦਾ, ਸਵਾਰੀਆਂ ਢੋਣ ਵਾਲਾ।
ਹੂੰ ਹੂੰ
ਵੀ ਵੀਰ ਕੋਈ ਸਾਡੀ ਮਦਦ ਕਰੇ, ਹੈਲਪ ਕਰੇ,
ਹੂੰ
ਵੀ ਉਹਨਾਂ ਦੀ ਮੈਂ ਅਰਦਾਸ ਕਰੂੰਗਾ, ਬੇਨਤੀ ਕਰੂੰਗਾ ਮਾਲਕ ਦੇ ਅੱਗੇ, ਉਹਨਾਂ ਦੀ ਚੜ੍ਹਦੀ ਕਲਾ ਹੋਊਗੀ ਜੀ।
ਹੂੰ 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 ਹੱਥ ਜੋੜ ਕੇ ਕਰ ਦਿਓ।
ਹੱਥ ਜੋ ਹਾਂ, ਚੜ੍ਹਦੀ ਕਲਾ ਹੋ ਜੀ, ਬੇਨਤੀ ਕਰਦਾ ਜੀ ਮਾਲਕ ਦੇ ਅੱਗੇ, ਅਰਦਾਸ ਕਰੂੰਗਾ ਜੀ।
ਹੂੰ ਹੂੰ ਹੂੰ।